ਕਿਉਂਕਿ ਸਿਹਤ ਹੈ ਜਿਹੜੀ, ਉਹ ਸਭ ਤੋਂ ਵੱਡਾ ਗਹਿਣਾ ਹੈ, ਉਹਦਾ ਕੋਈ ਮੁੱਲ ਨਹੀਂ ਹੈਗਾ। ਜੇ ਇੱਕ ਚੰਗੀ ਸਿਹਤ ਮਿਲ ਜੇ ਇਨਸਾਨ ਨੂੰ, ਮੈਨੂੰ ਲੱਗਦਾ ਉਹ ਕੁਝ ਵੀ ਕਰ ਸਕਦਾ। ਸ਼ਹਿਰ ਨੂੰ, ਹਰ ਪਿੰਡ ਨੂੰ ਮੁਹੱਲਾ ਕਲੀਨਿਕ ਵਰਗੇ ਵਧੀਆ ਕਲੀਨਿਕਸ ਮਿਲ ਰਹੇ ਨੇ। ਸਿਵਲ ਹਸਪੀਟਲ ਹੈ ਜਿਹੜਾ, ਉਹ ਵੀ ਵਧੀਆ ਬਣ ਰਿਹਾ ਹੈ। ਨਵੀਆਂ ਤੋਂ ਨਵੀਆਂ ਐਂਬੂਲੈਂਸਿਸ ਸਰਕਾਰ ਪੰਜਾਬ ਨੂੰ ਦੇ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰ ਰਹੇ ਨੇ। ਤੇ ਨਿੱਝਰ ਸਾਹਿਬ ਵਰਗੇ ਲੋਕ ਜਿਹੜੇ ਯੂਕੇ 'ਚ ਬੈਠੇ ਨੇ, ਪਰ ਉਹਨਾਂ ਦਾ ਦਿਲ ਪੰਜਾਬ ਲਈ ਧੜਕਦਾ, ਪੰਜਾਬ ਦੇ ਲੋਕਾਂ ਲਈ ਧੜਕਦਾ। ਕਿ ਜੇ ਕਿਸੇ ਨੂੰ ਦਵਾਈ ਦੀ ਲੋੜ ਹੈ, ਅਸੀਂ ਦਵਾਈ ਵੀ ਦੇਵਾਂਗੇ। ਜੇ ਕਿਸੇ ਨੂੰ ਚਸ਼ਮੇ ਦੀ ਲੋੜ ਹੈ, ਨੰਬਰ ਲੱਗਿਆ ਹੋਇਆ, ਉਹ ਚਸ਼ਮੇ ਵੀ ਮੁਹੱਈਆ ਕਰਾਏ ਜਾਣਗੇ। ਵੀ ਸਾਡੇ ਧੂਰੀ 'ਚ ਵੀ ਆ ਕੇ ਕੈਂਪ ਲਾ ਕੇ ਜਾਓ, ਕਿਉਂਕਿ ਸਾਡੇ ਧੂਰੀ ਦੇ ਲੋਕਾਂ ਨੂੰ ਵੀ ਲੋੜ ਹੈ, ਆਮ ਪਰਿਵਾਰਾਂ ਨੂੰ ਵੀ ਲੋੜ ਹੈ ਕਿ ਉਹ ਵੀ ਆਪਦੀ ਇਲਾਜ ਵਧੀਆ ਪੱਧਰ ਤੇ ਕਰਾ ਸਕਣ। ਸੋ ਕਿ ਇਹਨਾਂ ਨੇ ਛੋਟੇ ਜਿਹੇ ਮੇਰੇ ਸੱਦੇ ਤੇ ਇੰਨਾ ਵਧੀਆ ਅੱਜ ਪ੍ਰੋਗਰਾਮ ਕਰਾਇਆ, ਮੈਂ ਬਹੁਤ ਧੰਨਵਾਦੀ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਤੁਹਾਡੇ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੰਮਾਂ ਕਾਰਾਂ ਤੇ ਲੱਗੇ ਹੋਏ ਨੇ। ਉਹਨਾਂ ਦਾ ਮੇਨ ਏਜੰਡਾ ਸੀਗਾ ਵੀ ਲੋਕਾਂ ਦੀ ਸਿਹਤ ਹੈ ਜਿਹੜੀ, ਉਹਨੂੰ ਚੰਗਾ ਕੀਤਾ ਜਾਵੇ, ਕਿਉਂਕਿ ਸਿਹਤ ਹੈ ਜਿਹੜੀ, ਉਹ ਸਭ ਤੋਂ ਵੱਡਾ ਗਹਿਣਾ ਹੈ, ਉਹਦਾ ਕੋਈ ਮੁੱਲ ਨਹੀਂ ਹੈਗਾ। ਜੇ ਇੱਕ ਚੰਗੀ ਸਿਹਤ ਮਿਲ ਜੇ ਇਨਸਾਨ ਨੂੰ, ਮੈਨੂੰ ਲੱਗਦਾ ਉਹ ਕੁਝ ਵੀ ਕਰ ਸਕਦਾ। ਸਿਹਤ ਦਾ ਆਪਾਂ ਧਿਆਨ ਵੀ ਰੱਖਦੇ ਹਾਂ, ਪਰ ਉਮਰ ਦੇ ਹਿਸਾਬ ਨਾਲ ਇਲਾਜ ਕਰਾਉਣ ਦੀ ਵੀ ਲੋੜ ਪੈਂਦੀ ਹੈ। ਕੋਈ ਨਾ ਕੋਈ ਬਿਮਾਰੀ ਠਮਾਰੀ ਬੰਦੇ ਨੂੰ ਲੱਗੀ ਹੋਈ ਰਹਿੰਦੀ ਹੈ। ਸੋ ਉਹਦੇ ਲਈ ਸਰਕਾਰ ਕੰਮ ਕਰ ਰਹੀ ਹੈ। ਹਰ ਸ਼ਹਿਰ ਨੂੰ, ਹਰ ਪਿੰਡ ਨੂੰ ਮੁਹੱਲਾ ਕਲੀਨਿਕ ਵਰਗੇ ਵਧੀਆ ਕਲੀਨਿਕਸ ਮਿਲ ਰਹੇ ਨੇ। ਸਿਵਲ ਹਸਪੀਟਲ ਹੈ ਜਿਹੜਾ, ਉਹ ਵੀ ਵਧੀਆ ਬਣ ਰਿਹਾ ਹੈ। ਨਵੀਆਂ ਤੋਂ ਨਵੀਆਂ ਐਂਬੂਲੈਂਸਿਸ ਸਰਕਾਰ ਪੰਜਾਬ ਨੂੰ ਦੇ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰ ਰਹੇ ਨੇ, ਕਿਉਂਕਿ ਸਾਡੇ ਲੋਕਾਂ ਦੀ ਸਿਹਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਮਾਨ ਸਾਹਿਬ ਦਾ ਸੁਪਨਾ ਸੀਗਾ ਵੀ ਪੰਜਾਬ ਨੂੰ ਉਹੀ ਹੱਸਦਾ ਵਸਦਾ ਰੰਗਲਾ ਪੰਜਾਬ ਮੁੜ ਕੇ ਬਣਾਉਣਾ ਹੈ, ਤੇ ਮਾਨ ਸਾਹਿਬ ਪੂਰੀ ਮਿਹਨਤ ਕਰ ਰਹੇ ਨੇ। ਸਭ ਤੋਂ ਜ਼ਿਆਦਾ ਫੰਡ ਮੈਨੂੰ ਲੱਗਦਾ ਹੈ ਜੇ ਕਿਸੇ ਮਹਿਕਮੇ ਨੂੰ ਮਿਲਦਾ ਹੈ ਤਾਂ ਉਹ ਹੈਲਥ ਨੂੰ ਮਿਲਦਾ ਹੈ, ਕਿ ਸਾਡੇ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਮਾਵਾਂ ਭੈਣਾਂ ਨੂੰ ਕੋਈ ਬਿਮਾਰੀ ਹੁੰਦੀ ਹੈ, ਕੋਈ ਦਿੱਕਤ ਆਉਂਦੀ ਸੀ, ਤਾਂ ਮਾਵਾਂ ਭੈਣਾਂ ਸੋਚਦੀਆਂ ਸੀ ਵੀ 500 ਹਜ਼ਾਰ ਦਾ ਖਰਚਾ ਹੋਊਗਾ, ਰਹਿਣ ਦਿੰਦੇ ਹਾਂ, 2-4 ਦਿਨ ਦੇਖ ਲੈਂਦੇ ਹਾਂ, ਕੀ ਪਤਾ ਬਿਮਾਰੀ ਆਪ ਹੀ ਠੀਕ ਹੋ ਜੇ, ਖਰਚਾ ਨਾ ਕਰੀਏ। ਪਰ ਸਰਕਾਰ ਨੇ ਮੁਹੱਲਾ ਕਲੀਨਿਕ ਬਣਾ ਕੇ ਤੁਹਾਨੂੰ ਘਰ ਘਰ ਤੁਹਾਡੇ ਟੈਸਟ ਫ੍ਰੀ ਕਰਤੇ, ਤੁਹਾਡੀਆਂ ਦਵਾਈਆਂ ਫ੍ਰੀ ਕਰਤੀਆਂ, ਤੁਹਾਡੀ ਪਰਚੀ ਫ੍ਰੀ ਕਰਤੀ। ਤੁਸੀਂ ਜਿਹੜੀ ਮਰਜ਼ੀ ਦਵਾਈ ਲੈ ਕੇ ਆਓ, ਤੁਹਾਨੂੰ ਸਾਰੀਆਂ ਦਵਾਈਆਂ ਫ੍ਰੀ ਨੇ।
ਸਾਨੂੰ ਲੋੜ ਸੀਗੀ ਕਿ ਸਰਕਾਰ ਤਾਂ ਕੰਮ ਕਰ ਹੀ ਰਹੀ ਹੈ, ਕੋਈ ਸੋਸ਼ਲ ਕੰਮ ਲਈ ਆਪ ਲੋਕ ਵੀ ਮੁਹਾਰੇ ਆਪਦੇ ਚੱਲ ਕੇ ਆਉਣ ਤੇ ਨਿੱਝਰ ਸਾਹਿਬ ਵਰਗੇ ਲੋਕ ਜਿਹੜੇ ਯੂਕੇ 'ਚ ਬੈਠੇ ਨੇ, ਪਰ ਉਹਨਾਂ ਦਾ ਦਿਲ ਪੰਜਾਬ ਲਈ ਧੜਕਦਾ, ਪੰਜਾਬ ਦੇ ਲੋਕਾਂ ਲਈ ਧੜਕਦਾ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਸਾਡੇ ਧੂਰੀ 'ਚ ਤੁਸੀਂ ਆਈ ਕੈਂਪ ਲਵਾਓ, ਉਹਨਾਂ ਨੇ ਮੈਨੂੰ ਜਦੇ ਕਹਿਤਾ ਵੀ ਸਾਡੇ ਵੱਲੋਂ ਯੈਸ ਹੈ, ਤੁਸੀਂ ਜਦ ਮਰਜ਼ੀ ਆਈ ਕੈਂਪ ਲਵਾ ਲਓ। ਅਸੀਂ ਜਿੰਨੀਆਂ ਬਿਮਾਰੀਆਂ ਹੋਣਗੀਆਂ, ਚਾਹੇ ਉਹ ਮੋਤੀਆ ਹੋਵੇ, ਕਾਲਾ ਮੋਤੀਆ ਹੋਵੇ, ਕੋਈ ਉਮਰ ਦੇ ਹਿਸਾਬ ਨਾਲ ਲੈਂਸ ਪਾਉਣ ਵਾਲੇ ਹੋਣ, ਜਿਹੜੀ ਮਰਜ਼ੀ ਬਿਮਾਰੀ ਹੋਵੇ, ਅਸੀਂ ਆਪਰੇਸ਼ਨ ਵੀ ਕਰਾ ਕੇ ਦਾਂਗੇ। ਜੇ ਕਿਸੇ ਨੂੰ ਦਵਾਈ ਦੀ ਲੋੜ ਹੈ, ਅਸੀਂ ਦਵਾਈ ਵੀ ਦੇਵਾਂਗੇ। ਜੇ ਕਿਸੇ ਨੂੰ ਚਸ਼ਮੇ ਦੀ ਲੋੜ ਹੈ, ਨੰਬਰ ਲੱਗਿਆ ਹੋਇਆ, ਉਹ ਚਸ਼ਮੇ ਵੀ ਮੁਹੱਈਆ ਕਰਾਏ ਜਾਣਗੇ। ਸੋ ਮੈਂ ਧੰਨਵਾਦ ਕਰਦੀ ਹਾਂ ਨਿੱਝਰ ਸਾਹਿਬ ਦਾ। ਇਹਨਾਂ ਨੇ ਇੱਕ ਹੋਰ ਸੋਚ ਸੋਚੀ ਹੈ ਵੀ ਧੂਰੀ ਦੇ ਜਿਹੜੇ ਘਰ ਨੇ, ਕਿਉਂਕਿ ਆਪਾਂ ਸਾਰੇ ਵਧੀਆ ਘਰਾਂ ਤੋਂ ਆਉਂਦੇ ਹਾਂ, ਆਪਾਂ ਨੂੰ ਲੋੜ ਹੈ ਕਿ ਜਿਹੜਾ ਕੋਈ ਭੈਣ ਭਰਾ ਦਾ ਘਰ ਨਹੀਂ ਬਣਿਆ ਹੋਇਆ, ਜਿਹੜੇ ਔਖੇ ਨੇ, ਉਹਨਾਂ ਨੂੰ ਆਪਾਂ ਘਰ ਵੀ ਬਣਾ ਕੇ ਦੇਈਏ। ਸੋ ਉਹ ਸੋਚ ਤੇ ਵੀ ਸਰਕਾਰ ਵੀ ਕੰਮ ਕਰ ਰਹੀ ਹੈ, ਅਸੀਂ ਵੀ ਮਿਹਨਤ ਕਰ ਰਹੇ ਹਾਂ ਤੇ ਸਾਡਾ ਇੱਕ ਸੁਪਨਾ ਹੈ ਵੀ ਧੂਰੀ 'ਚ ਕੋਈ ਵੀ ਮਕਾਨ ਹੈ ਜਿਹੜਾ ਉਹ ਕੱਚਾ ਨਾ ਰਹਿ ਜਾਵੇ, ਹਰ ਮਕਾਨ ਪੱਕਾ ਹੋਵੇ, ਹਰੇਕ ਬੰਦੇ ਕੋਲ ਛੱਤ ਹੋਵੇ ਤੇ ਉਹ ਆਰਾਮ ਨਾਲ ਆਪਦੇ ਘਰ ਸੌਂ ਸਕੇ। ਸੋ ਅੱਜ ਬਹੁਤ ਵਧੀਆ ਉਪਰਾਲਾ ਕੀਤਾ ਹੈ, ਇੱਦਾਂ ਦੇ ਉਪਰਾਲੇ ਨਿਰੰਤਰ ਚੱਲਦੇ ਰਹਿਣਗੇ।